ਰਾਧਾ ਸਵਾਮੀ ਡੇਰੇ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਲੋਕਾਂ ਦਾ ਹੜ੍ਹ ਦੇਖਦਿਆਂ ਹੀ ਬਣਦਾ ਸੀ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਡੇਰੇ ਪਹੁੰਚੀਆਂ ਸੀ ਤੇ ਅੱਜ ਉਸ ਵੱਡੇ ਐਲਾਨ ਤੋਂ ਬਾਅਦ, ਨਵੇਂ ਉੱਤਰਾਧਿਕਾਰੀ ਚੁਣੇ ਜਾਣ ਤੋਂ ਬਾਅਦ ਪਹਿਲੀ ਵਾਰ ਜਿਹੜੇ ਬਾਬਾ ਜੀ ਨੇ ਗੁਰਿੰਦਰ ਸਿੰਘ ਢਿੱਲੋਂ ਜੀ, ਉਹ ਲੋਕਾਂ ਦੇ ਨਤਮਸਤਕ ਹੋਏ, ਸੰਗਤਾਂ ਦੇ ਨਤਮਸਤਕ ਹੋਏ। ਤੇ ਵੇਖਣ ਵਾਲੀ ਗੱਲ ਇਹ ਸੀ ਕਿ ਇਕੱਲੇ ਉਹ ਹੀ ਨਹੀਂ, ਬਲਕਿ ਉਹਨਾਂ ਦੇ ਨਵੇਂ ਚੁਣੇ ਗਏ ਉੱਤਰਾਧਿਕਾਰੀ ਉਹ ਵੀ ਉਹਨਾਂ ਦੇ ਨਾਲ ਨਜ਼ਰ ਆਏ ਤੇ ਇੱਕ ਖਾਸ ਸੁਨੇਹਾ ਵੀ ਦਿੱਤਾ। ਜਸਦੀਪ ਸਿੰਘ ਗਿੱਲ ਹੁਣੀ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਨਾਲ ਦੋਨੋਂ ਬਾਬਾ ਜੀ ਜਿਹੜੇ ਸੰਗਤਾਂ ਨੂੰ ਨਤਮਸਤਕ ਹੁੰਦੇ ਨਜ਼ਰ ਆਏ। ਦੇਖੋ ਤੁਸੀਂ ਕਿ ਕਿੰਨਾ ਇਕੱਠ ਹੈ, ਬਹੁਤ ਸਾਰੇ ਲੋਕ ਭਾਵੁਕ ਹੁੰਦੇ, ਰੋਂਦੇ ਵੀ ਨਜ਼ਰ ਆਏ ਤੇ ਉੱਥੇ ਹੀ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ, ਮੌਜੂਦਾ ਬਾਬਾ ਜੀ ਨੇ ਸੁਨੇਹਾ ਵੀ ਦਿੱਤਾ ਸੰਗਤਾਂ ਤੋਂ। ਇਹ ਇੱਕ ਜਿਹੜੀ ਹੈ ਉਹਨਾਂ ਨੇ ਮੰਗ ਰੱਖੀ ਕਿ ਜਿਵੇਂ ਤੁਸੀਂ ਮੇਰੇ ਨਾਲ ਜੁੜੇ ਹੋ, ਜਿਵੇਂ ਤੁਹਾਡਾ ਮੇਰੇ ਨਾਲ ਰਿਸ਼ਤਾ ਹੈ, ਉਸੇ ਤਰੀਕੇ ਜਸਦੀਪ ਸਿੰਘ ਗਿੱਲ ਜੋ ਕਿ ਬਿਆਸ ਡੇਰੇ ਦੇ ਆਉਣ ਵਾਲੇ ਉੱਤਰਾਧਿਕਾਰੀ ਹੋਣਗੇ, ਜੋ ਗੱਦੀ ਸੰਭਾਲਣਗੇ, ਉਹਨਾਂ ਦੇ ਨਾਲ ਵੀ ਉਸੇ ਤਰੀਕੇ ਦਾ ਰਾਬਤਾ ਤੇ ਉਸੇ ਤਰੀਕੇ ਦਾ ਵਿਸ਼ਵਾਸ ਸੰਗਤਾਂ ਬਣਾਉਣ ਤੇ ਉਹਨਾਂ ਨੂੰ ਵੀ ਉਸੇ ਤਰੀਕੇ ਪਿਆਰ ਦੇਣ। ਇਹ ਮੰਗ ਗੁਰਿੰਦਰ ਸਿੰਘ ਢਿੱਲੋਂ ਹੋਣਾ ਵੱਲੋਂ ਅੱਜ ਇੱਕ ਵੱਡੇ ਇਕੱਠ ਨੂੰ, ਸੰਗਤਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਵੀ ਕੀਤੀ ਗਈ। ਦੇਖੋ ਕਿਸ ਤਰੀਕੇ ਆਏ। ਤਾਂ ਸ਼ਬਦਾਵਲੀ ਤੇ ਬਾਡੀ ਲੈਂਗੁਏਜ ਵੀ ਬਹੁਤ ਮਾਇਨੇ ਰੱਖਦੀ ਹੈ ਕਿ ਕਿਸ ਤਰੀਕੇ ਪੇਸ਼ ਹੋਏ ਪਹਿਲੀ ਵਾਰ ਸੰਗਤਾਂ ਦੇ ਮੂਹਰੇ, ਕਿਉਂਕਿ ਪਹਿਲਾਂ ਇੱਕ ਵਿਵਾਦ ਵੀ ਬਣਾ ਦਿੱਤਾ ਗਿਆ ਸੀ ਕਿ ਦੇਖੋ ਗੁਰਿੰਦਰ ਸਿੰਘ ਢਿੱਲੋਂ ਹੁਣੀ ਹੁਣ ਸਤਸੰਗ ਨਹੀਂ ਕਰਨਗੇ, ਬਹੁਤ ਸਾਰੇ ਲੋਕਾਂ ਦੇ ਦਿਲ ਟੁੱਟੇ ਨੇ, ਨਵੇਂ ਬਾਬਾ ਜੀ ਨੂੰ ਸਵੀਕਾਰ ਨਹੀਂ ਰਹੇ। ਪਰ ਉਸ ਤੋਂ ਬਾਅਦ ਹੁਣ ਇਹ ਤਸਵੀਰ ਜੋ ਸ਼ਾਇਦ ਕੁਝ ਹੋਰ ਬਿਆਨ ਕਰਦੀ ਹੈ, ਯਾਨੀ ਕਿ ਸਤਸੰਗ ਵੀ ਕੀਤਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਤੇ ਉਹਨਾਂ ਦੇ ਨਾਲ ਜਸਦੀਪ ਸਿੰਘ ਗਿੱਲ ਹੋਣੀ ਸੀ, ਜੋ ਕਿ ਲੋਕਾਂ ਦੇ ਸਨਮੁਖ ਹੁੰਦੇ ਨਜ਼ਰ ਆਏ, ਜਿਸ ਤੋਂ ਬਾਅਦ ਇਹ ਤਸਵੀਰ ਹੈ। ਇਕੱਠ ਤੁਸੀਂ ਦੇਖ ਸਕਦੇ ਹੋ ਡੇਰਾ ਬਿਆਸ ਦੀ ਇਹ ਤਸਵੀਰ, ਜਦੋਂ ਅੱਜ ਦੋ ਬਾਬਾ ਜੀ ਇਕੱਠੇ ਸੰਗਤਾਂ ਦੇ ਨਾਲ ਨਤਮਸਤਕ ਹੁੰਦੇ ਹੋਏ ਨਜ਼ਰ ਆਏ। ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖੋ। ਰਾਧਾ ਸਵਾਮੀ ਡੇਰੇ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਲੋਕਾਂ ਦਾ ਹੜ੍ਹ ਦੇਖਦਿਆਂ ਹੀ ਬਣਦਾ ਸੀ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਡੇਰੇ ਪਹੁੰਚੀਆਂ ਸੀ ਤੇ ਅੱਜ ਉਸ ਵੱਡੇ ਐਲਾਨ ਤੋਂ ਬਾਅਦ, ਨਵੇਂ ਉੱਤਰਾਧਿਕਾਰੀ ਚੁਣੇ ਜਾਣ ਤੋਂ ਬਾਅਦ ਪਹਿਲੀ ਵਾਰ ਜਿਹੜੇ ਬਾਬਾ ਜੀ ਨੇ ਗੁਰਿੰਦਰ ਸਿੰਘ ਢਿੱਲੋਂ ਜੀ, ਉਹ ਲੋਕਾਂ ਦੇ ਨਤਮਸਤਕ ਹੋਏ, ਸੰਗਤਾਂ ਦੇ ਨਤਮਸਤਕ ਹੋਏ। ਤੇ ਵੇਖਣ ਵਾਲੀ ਗੱਲ ਇਹ ਸੀ ਕਿ ਇਕੱਲੇ ਉਹ ਹੀ ਨਹੀਂ, ਬਲਕਿ ਉਹਨਾਂ ਦੇ ਨਵੇਂ ਚੁਣੇ ਗਏ ਉੱਤਰਾਧਿਕਾਰੀ ਉਹ ਵੀ ਉਹਨਾਂ ਦੇ ਨਾਲ ਨਜ਼ਰ ਆਏ ਤੇ ਇੱਕ ਖਾਸ ਸੁਨੇਹਾ ਵੀ ਦਿੱਤਾ। ਜਸਦੀਪ ਸਿੰਘ ਗਿੱਲ ਹੁਣੀ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਨਾਲ ਦੋਨੋਂ ਬਾਬਾ ਜੀ ਜਿਹੜੇ ਸੰਗਤਾਂ ਨੂੰ ਨਤਮਸਤਕ ਹੁੰਦੇ ਨਜ਼ਰ ਆਏ। ਦੇਖੋ ਤੁਸੀਂ ਕਿ ਕਿੰਨਾ ਇਕੱਠ ਹੈ, ਬਹੁਤ ਸਾਰੇ ਲੋਕ ਭਾਵੁਕ ਹੁੰਦੇ, ਰੋਂਦੇ ਵੀ ਨਜ਼ਰ ਆਏ ਤੇ ਉੱਥੇ ਹੀ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ, ਮੌਜੂਦਾ ਬਾਬਾ ਜੀ ਨੇ ਸੁਨੇਹਾ ਵੀ ਦਿੱਤਾ ਸੰਗਤਾਂ ਤੋਂ। ਇਹ ਇੱਕ ਜਿਹੜੀ ਹੈ ਉਹਨਾਂ ਨੇ ਮੰਗ ਰੱਖੀ ਕਿ ਜਿਵੇਂ ਤੁਸੀਂ ਮੇਰੇ ਨਾਲ ਜੁੜੇ ਹੋ, ਜਿਵੇਂ ਤੁਹਾਡਾ ਮੇਰੇ ਨਾਲ ਰਿਸ਼ਤਾ ਹੈ, ਉਸੇ ਤਰੀਕੇ ਜਸਦੀਪ ਸਿੰਘ ਗਿੱਲ ਜੋ ਕਿ ਬਿਆਸ ਡੇਰੇ ਦੇ ਆਉਣ ਵਾਲੇ ਉੱਤਰਾਧਿਕਾਰੀ ਹੋਣਗੇ, ਜੋ ਗੱਦੀ ਸੰਭਾਲਣਗੇ, ਉਹਨਾਂ ਦੇ ਨਾਲ ਵੀ ਉਸੇ ਤਰੀਕੇ ਦਾ ਰਾਬਤਾ ਤੇ ਉਸੇ ਤਰੀਕੇ ਦਾ ਵਿਸ਼ਵਾਸ ਸੰਗਤਾਂ ਬਣਾਉਣ ਤੇ ਉਹਨਾਂ ਨੂੰ ਵੀ ਉਸੇ ਤਰੀਕੇ ਪਿਆਰ ਦੇਣ। ਇਹ ਮੰਗ ਗੁਰਿੰਦਰ ਸਿੰਘ ਢਿੱਲੋਂ ਹੋਣਾ ਵੱਲੋਂ ਅੱਜ ਇੱਕ ਵੱਡੇ ਇਕੱਠ ਨੂੰ, ਸੰਗਤਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਵੀ ਕੀਤੀ ਗਈ। ਦੇਖੋ ਕਿਸ ਤਰੀਕੇ ਆਏ। ਤਾਂ ਸ਼ਬਦਾਵਲੀ ਤੇ ਬਾਡੀ ਲੈਂਗੁਏਜ ਵੀ ਬਹੁਤ ਮਾਇਨੇ ਰੱਖਦੀ ਹੈ ਕਿ ਕਿਸ ਤਰੀਕੇ ਪੇਸ਼ ਹੋਏ ਪਹਿਲੀ ਵਾਰ ਸੰਗਤਾਂ ਦੇ ਮੂਹਰੇ, ਕਿਉਂਕਿ ਪਹਿਲਾਂ ਇੱਕ ਵਿਵਾਦ ਵੀ ਬਣਾ ਦਿੱਤਾ ਗਿਆ ਸੀ ਕਿ ਦੇਖੋ ਗੁਰਿੰਦਰ ਸਿੰਘ ਢਿੱਲੋਂ ਹੋਣੀ ਹੁਣ ਸਤਸੰਗ ਨਹੀਂ ਕਰਨਗੇ, ਬਹੁਤ ਸਾਰੇ ਲੋਕਾਂ ਦੇ ਦਿਲ ਟੁੱਟੇ ਨੇ, ਨਵੇਂ ਬਾਬਾ ਜੀ ਨੂੰ ਸਵੀਕਾਰ ਨਹੀਂ ਰਹੇ। ਪਰ ਉਸ ਤੋਂ ਬਾਅਦ ਹੁਣ ਇਹ ਤਸਵੀਰ ਜੋ ਸ਼ਾਇਦ ਕੁਝ ਹੋਰ ਬਿਆਨ ਕਰਦੀ ਹੈ, ਯਾਨੀ ਕਿ ਸਤਸੰਗ ਵੀ ਕੀਤਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਤੇ ਉਹਨਾਂ ਦੇ ਨਾਲ ਜਸਦੀਪ ਸਿੰਘ ਗਿੱਲ ਹੋਣੀ ਸੀ, ਜੋ ਕਿ ਲੋਕਾਂ ਦੇ ਸਨਮੁਖ ਹੁੰਦੇ ਨਜ਼ਰ ਆਏ, ਜਿਸ ਤੋਂ ਬਾਅਦ ਇਹ ਤਸਵੀਰ ਹੈ। ਇਕੱਠ ਤੁਸੀਂ ਦੇਖ ਸਕਦੇ ਹੋ ਡੇਰਾ ਬਿਆਸ ਦੀ ਇਹ ਤਸਵੀਰ, ਜਦੋਂ ਅੱਜ ਦੋ ਬਾਬਾ ਜੀ ਇਕੱਠੇ ਸੰਗਤਾਂ ਦੇ ਨਾਲ ਨਤਮਸਤਕ ਹੁੰਦੇ ਹੋਏ ਨਜ਼ਰ ਆਏ। ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖੋ। ਰਾਧਾ ਸਵਾਮੀ ਡੇਰੇ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਲੋਕਾਂ ਦਾ ਹੜ੍ਹ ਦੇਖਦਿਆਂ ਹੀ ਬਣਦਾ ਸੀ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਡੇਰੇ ਪਹੁੰਚੀਆਂ ਸੀ ਤੇ ਅੱਜ ਉਸ ਵੱਡੇ ਐਲਾਨ ਤੋਂ ਬਾਅਦ, ਨਵੇਂ ਉੱਤਰਾਧਿਕਾਰੀ ਚੁਣੇ ਜਾਣ ਤੋਂ ਬਾਅਦ ਪਹਿਲੀ ਵਾਰ ਜਿਹੜੇ ਬਾਬਾ ਜੀ ਨੇ ਗੁਰਿੰਦਰ ਸਿੰਘ ਢਿੱਲੋਂ ਜੀ, ਉਹ ਲੋਕਾਂ ਦੇ ਨਤਮਸਤਕ ਹੋਏ, ਸੰਗਤਾਂ ਦੇ ਨਤਮਸਤਕ ਹੋਏ। ਤੇ ਵੇਖਣ ਵਾਲੀ ਗੱਲ ਇਹ ਸੀ ਕਿ ਇਕੱਲੇ ਉਹ ਹੀ ਨਹੀਂ, ਬਲਕਿ ਉਹਨਾਂ ਦੇ ਨਵੇਂ ਚੁਣੇ ਗਏ ਉੱਤਰਾਧਿਕਾਰੀ ਉਹ ਵੀ ਉਹਨਾਂ ਦੇ ਨਾਲ ਨਜ਼ਰ ਆਏ ਤੇ ਇੱਕ ਖਾਸ ਸੁਨੇਹਾ ਵੀ ਦਿੱਤਾ। ਜਸਦੀਪ ਸਿੰਘ ਗਿੱਲ ਹੁਣੀ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਨਾਲ ਦੋਨੋਂ ਬਾਬਾ ਜੀ ਜਿਹੜੇ ਸੰਗਤਾਂ ਨੂੰ ਨਤਮਸਤਕ ਹੁੰਦੇ ਨਜ਼ਰ ਆਏ। ਦੇਖੋ ਤੁਸੀਂ ਕਿ ਕਿੰਨਾ ਇਕੱਠ ਹੈ, ਬਹੁਤ ਸਾਰੇ ਲੋਕ ਭਾਵੁਕ ਹੁੰਦੇ, ਰੋਂਦੇ ਵੀ ਨਜ਼ਰ ਆਏ ਤੇ ਉੱਥੇ ਹੀ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ, ਮੌਜੂਦਾ ਬਾਬਾ ਜੀ ਨੇ ਸੁਨੇਹਾ ਵੀ ਦਿੱਤਾ ਸੰਗਤਾਂ ਤੋਂ। ਇਹ ਇੱਕ ਜਿਹੜੀ ਹੈ ਉਹਨਾਂ ਨੇ ਮੰਗ ਰੱਖੀ ਕਿ ਜਿਵੇਂ ਤੁਸੀਂ ਮੇਰੇ ਨਾਲ ਜੁੜੇ ਹੋ, ਜਿਵੇਂ ਤੁਹਾਡਾ ਮੇਰੇ ਨਾਲ ਰਿਸ਼ਤਾ ਹੈ, ਉਸੇ ਤਰੀਕੇ ਜਸਦੀਪ ਸਿੰਘ ਗਿੱਲ ਜੋ ਕਿ ਬਿਆਸ ਡੇਰੇ ਦੇ ਆਉਣ ਵਾਲੇ ਉੱਤਰਾਧਿਕਾਰੀ ਹੋਣਗੇ, ਜੋ ਗੱਦੀ ਸੰਭਾਲਣਗੇ, ਉਹਨਾਂ ਦੇ ਨਾਲ ਵੀ ਉਸੇ ਤਰੀਕੇ ਦਾ ਰਾਬਤਾ ਤੇ ਉਸੇ ਤਰੀਕੇ ਦਾ ਵਿਸ਼ਵਾਸ ਸੰਗਤਾਂ ਬਣਾਉਣ ਤੇ ਉਹਨਾਂ ਨੂੰ ਵੀ ਉਸੇ ਤਰੀਕੇ ਪਿਆਰ ਦੇਣ। ਇਹ ਮੰਗ ਗੁਰਿੰਦਰ ਸਿੰਘ ਢਿੱਲੋਂ ਹੋਣਾ ਵੱਲੋਂ ਅੱਜ ਇੱਕ ਵੱਡੇ ਇਕੱਠ ਨੂੰ, ਸੰਗਤਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਵੀ ਕੀਤੀ ਗਈ। ਦੇਖੋ ਕਿਸ ਤਰੀਕੇ ਆਏ। ਤਾਂ ਸ਼ਬਦਾਵਲੀ ਤੇ ਬਾਡੀ ਲੈਂਗੁਏਜ ਵੀ ਬਹੁਤ ਮਾਇਨੇ ਰੱਖਦੀ ਹੈ ਕਿ ਕਿਸ ਤਰੀਕੇ ਪੇਸ਼ ਹੋਏ ਪਹਿਲੀ ਵਾਰ ਸੰਗਤਾਂ ਦੇ ਮੂਹਰੇ, ਕਿਉਂਕਿ ਪਹਿਲਾਂ ਇੱਕ ਵਿਵਾਦ ਵੀ ਬਣਾ ਦਿੱਤਾ ਗਿਆ ਸੀ ਕਿ ਦੇਖੋ ਗੁਰਿੰਦਰ ਸਿੰਘ ਢਿੱਲੋਂ ਹੋਣੀ ਹੁਣ ਸਤਸੰਗ ਨਹੀਂ ਕਰਨਗੇ, ਬਹੁਤ ਸਾਰੇ ਲੋਕਾਂ ਦੇ ਦਿਲ ਟੁੱਟੇ ਨੇ, ਨਵੇਂ ਬਾਬਾ ਜੀ ਨੂੰ ਸਵੀਕਾਰ ਨਹੀਂ ਰਹੇ। ਪਰ ਉਸ ਤੋਂ ਬਾਅਦ ਹੁਣ ਇਹ ਤਸਵੀਰ ਜੋ ਸ਼ਾਇਦ ਕੁਝ ਹੋਰ ਬਿਆਨ ਕਰਦੀ ਹੈ, ਯਾਨੀ ਕਿ ਸਤਸੰਗ ਵੀ ਕੀਤਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਤੇ ਉਹਨਾਂ ਦੇ ਨਾਲ ਜਸਦੀਪ ਸਿੰਘ ਗਿੱਲ ਹੋਣੀ ਸੀ, ਜੋ ਕਿ ਲੋਕਾਂ ਦੇ ਸਨਮੁਖ ਹੁੰਦੇ ਨਜ਼ਰ ਆਏ, ਜਿਸ ਤੋਂ ਬਾਅਦ ਇਹ ਤਸਵੀਰ ਹੈ। ਇਕੱਠ ਤੁਸੀਂ ਦੇਖ ਸਕਦੇ ਹੋ ਡੇਰਾ ਬਿਆਸ ਦੀ ਇਹ ਤਸਵੀਰ, ਜਦੋਂ ਅੱਜ ਦੋ ਬਾਬਾ ਜੀ ਇਕੱਠੇ ਸੰਗਤਾਂ ਦੇ ਨਾਲ ਨਤਮਸਤਕ ਹੁੰਦੇ ਹੋਏ ਨਜ਼ਰ ਆਏ। ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖੋ। ਰਾਧਾ ਸਵਾਮੀ ਡੇਰੇ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਲੋਕਾਂ ਦਾ ਹੜ੍ਹ ਦੇਖਦਿਆਂ ਹੀ ਬਣਦਾ ਸੀ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਡੇਰੇ ਪਹੁੰਚੀਆਂ ਸੀ ਤੇ ਅੱਜ ਉਸ ਵੱਡੇ ਐਲਾਨ ਤੋਂ ਬਾਅਦ, ਨਵੇਂ ਉੱਤਰਾਧਿਕਾਰੀ ਚੁਣੇ ਜਾਣ ਤੋਂ ਬਾਅਦ ਪਹਿਲੀ ਵਾਰ ਜਿਹੜੇ ਬਾਬਾ ਜੀ ਨੇ ਗੁਰਿੰਦਰ ਸਿੰਘ ਢਿੱਲੋਂ ਜੀ, ਉਹ ਲੋਕਾਂ ਦੇ ਨਤਮਸਤਕ ਹੋਏ, ਸੰਗਤਾਂ ਦੇ ਨਤਮਸਤਕ ਹੋਏ। ਤੇ ਵੇਖਣ ਵਾਲੀ ਗੱਲ ਇਹ ਸੀ ਕਿ ਇਕੱਲੇ ਉਹ ਹੀ ਨਹੀਂ, ਬਲਕਿ ਉਹਨਾਂ ਦੇ ਨਵੇਂ ਚੁਣੇ ਗਏ ਉੱਤਰਾਧਿਕਾਰੀ ਉਹ ਵੀ ਉਹਨਾਂ ਦੇ ਨਾਲ ਨਜ਼ਰ ਆਏ ਤੇ ਇੱਕ ਖਾਸ ਸੁਨੇਹਾ ਵੀ ਦਿੱਤਾ। ਜਸਦੀਪ ਸਿੰਘ ਗਿੱਲ ਹੁਣੀ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਨਾਲ ਦੋਨੋਂ ਬਾਬਾ ਜੀ ਜਿਹੜੇ ਸੰਗਤਾਂ ਨੂੰ ਨਤਮਸਤਕ ਹੁੰਦੇ ਨਜ਼ਰ ਆਏ। ਦੇਖੋ ਤੁਸੀਂ ਕਿ ਕਿੰਨਾ ਇਕੱਠ ਹੈ, ਬਹੁਤ ਸਾਰੇ ਲੋਕ ਭਾਵੁਕ ਹੁੰਦੇ, ਰੋਂਦੇ ਵੀ ਨਜ਼ਰ ਆਏ ਤੇ ਉੱਥੇ ਹੀ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ, ਮੌਜੂਦਾ ਬਾਬਾ ਜੀ ਨੇ ਸੁਨੇਹਾ ਵੀ ਦਿੱਤਾ ਸੰਗਤਾਂ ਤੋਂ। ਇਹ ਇੱਕ ਜਿਹੜੀ ਹੈ ਉਹਨਾਂ ਨੇ ਮੰਗ ਰੱਖੀ ਕਿ ਜਿਵੇਂ ਤੁਸੀਂ ਮੇਰੇ ਨਾਲ ਜੁੜੇ ਹੋ, ਜਿਵੇਂ ਤੁਹਾਡਾ ਮੇਰੇ ਨਾਲ ਰਿਸ਼ਤਾ ਹੈ, ਉਸੇ ਤਰੀਕੇ ਜਸਦੀਪ ਸਿੰਘ ਗਿੱਲ ਜੋ ਕਿ ਬਿਆਸ ਡੇਰੇ ਦੇ ਆਉਣ ਵਾਲੇ ਉੱਤਰਾਧਿਕਾਰੀ ਹੋਣਗੇ, ਜੋ ਗੱਦੀ ਸੰਭਾਲਣਗੇ, ਉਹਨਾਂ ਦੇ ਨਾਲ ਵੀ ਉਸੇ ਤਰੀਕੇ ਦਾ ਰਾਬਤਾ ਤੇ ਉਸੇ ਤਰੀਕੇ ਦਾ ਵਿਸ਼ਵਾਸ ਸੰਗਤਾਂ ਬਣਾਉਣ ਤੇ ਉਹਨਾਂ ਨੂੰ ਵੀ ਉਸੇ ਤਰੀਕੇ ਪਿਆਰ ਦੇਣ। ਇਹ ਮੰਗ ਗੁਰਿੰਦਰ ਸਿੰਘ ਢਿੱਲੋਂ ਹੋਣਾ ਵੱਲੋਂ ਅੱਜ ਇੱਕ ਵੱਡੇ ਇਕੱਠ ਨੂੰ, ਸੰਗਤਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਵੀ ਕੀਤੀ ਗਈ। ਦੇਖੋ ਕਿਸ ਤਰੀਕੇ ਆਏ, ਤਾਂ ਸ਼ਬਦਾਵਲੀ ਤੇ ਬਾਡੀ ਲੈਂਗੁਏਜ ਵੀ ਬਹੁਤ ਮਾਇਨੇ ਰੱਖਦੀ ਹੈ ਕਿ ਕਿਸ ਤਰੀਕੇ ਪੇਸ਼ ਹੋਏ ਪਹਿਲੀ ਵਾਰ ਸੰਗਤਾਂ ਦੇ ਮੂਹਰੇ, ਕਿਉਂਕਿ ਪਹਿਲਾਂ ਇੱਕ ਵਿਵਾਦ ਵੀ ਬਣਾ ਦਿੱਤਾ ਗਿਆ ਸੀ ਕਿ ਦੇਖੋ ਗੁਰਿੰਦਰ ਸਿੰਘ ਢਿੱਲੋਂ ਹੋਣੀ ਹੁਣ ਸਤਸੰਗ ਨਹੀਂ ਕਰਨਗੇ, ਬਹੁਤ ਸਾਰੇ ਲੋਕਾਂ ਦੇ ਦਿਲ ਟੁੱਟੇ ਨੇ, ਨਵੇਂ ਬਾਬਾ ਜੀ ਨੂੰ ਸਵੀਕਾਰ ਨਹੀਂ ਰਹੇ। ਪਰ ਉਸ ਤੋਂ ਬਾਅਦ ਹੁਣ ਇਹ ਤਸਵੀਰ ਜੋ ਸ਼ਾਇਦ ਕੁਝ ਹੋਰ ਬਿਆਨ ਕਰਦੀ ਹੈ, ਯਾਨੀ ਕਿ ਸਤਸੰਗ ਵੀ ਕੀਤਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਤੇ ਉਹਨਾਂ ਦੇ ਨਾਲ ਜਸਦੀਪ ਸਿੰਘ ਗਿੱਲ ਹੋਣੀ ਸੀ, ਜੋ ਕਿ ਲੋਕਾਂ ਦੇ ਸਨਮੁਖ ਹੁੰਦੇ ਨਜ਼ਰ ਆਏ, ਜਿਸ ਤੋਂ ਬਾਅਦ ਇਹ ਤਸਵੀਰ ਹੈ। ਇਕੱਠ ਤੁਸੀਂ ਦੇਖ ਸਕਦੇ ਹੋ ਡੇਰਾ ਬਿਆਸ ਦੀ ਇਹ ਤਸਵੀਰ, ਜਦੋਂ ਅੱਜ ਦੋ ਬਾਬਾ ਜੀ ਇਕੱਠੇ ਸੰਗਤਾਂ ਦੇ ਨਾਲ।